ਇੱਕ ਸਫਾਈ ਕਰਮਚਾਰੀ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਆ, ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਤਲ ਦੇ ਇਲਜ਼ਾਮ ਨੇ ਜਿਹੜੇ ਉਹ ਲਗਾਏ ਗਏ ਨੇ। ਤਾਂ ਕਤਲ ਦੇ ਇਲਜ਼ਾਮ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਥਾਣੇ ਦੇ ਬਾਹਰ ਆ ਜਿਹੜਾ ਉਹ ਧਰਨਾ ਦਿੱਤਾ ਗਿਆ। ਤਾਂ ਮਾਮਲਾ ਲੁਧਿਆਣਾ ਤੋਂ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਇੱਕ ਸਫਾਈ ਕਰਮਚਾਰੀ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ ਤੇ ਉਸ ਸਫਾਈ ਕਰਮਚਾਰੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਤਲ ਦੇ ਇਲਜ਼ਾਮ ਨੇ ਜਿਹੜੇ ਉਹ ਲਗਾਏ ਗਏ ਨੇ। ਤਾਂ ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਇੱਕ ਬੱਚੇ ਦਾ ਜਨਮ ਦਿਨ ਸੀ ਘਰ ਦੇ ਵਿੱਚ, ਤਾਂ ਬੱਚਿਆਂ ਦੇ ਲਈ ਕੇਕ ਲੈਣ ਦੇ ਲਈ ਗਿਆ ਸੀ ਉਹਨਾਂ ਦਾ ਪਿਤਾ, ਪਰ ਘਰ ਵਾਪਸ ਨਹੀਂ ਮਿਲਿਆ। ਤਾਂ ਦੂਜੇ ਦਿਨ ਉਸ ਦੀ ਲਾਸ਼ ਆ ਜਿਹੜੀ ਉਹ ਸ਼ੱਕੀ ਹਾਲਾਤਾਂ ਦੇ ਵਿੱਚ ਮਿਲਦੀ ਆ। ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਨੇ ਜਿਹੜੇ ਉਹ ਖੰਗਾਲੇ ਜਾਂਦੇ ਨੇ, ਜਾਂਚ ਕੀਤੀ ਜਾਂਦੀ ਆ। ਤਾਂ ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਉਸ ਦਾ ਕਤਲ ਆ ਜਿਹੜਾ ਦੋ ਵਿਅਕਤੀਆਂ ਦੇ ਵੱਲੋਂ ਕੀਤਾ ਗਿਆ। ਉਸ ਦੀ ਜੇਬ ਦੇ ਵਿੱਚ ਜਿੰਨੇ ਪੈਸੇ ਸੀ ਉਹ ਵੀ ਸਾਰੇ ਕੱਢ ਲਏ ਗਏ ਨੇ, ਕਿਉਂਕਿ ਉਸ ਦੀ ਤਨਖਾਹ ਆਈ ਸੀ, ਤਨਖਾਹ ਕਢਵਾ ਕੇ ਉਹ ਆਪਣੇ ਬੱਚਿਆਂ ਦੇ ਲਈ ਕੇਕ ਆ ਜਿਹੜਾ ਉਹ ਲੈਣ ਗਿਆ ਸੀ। ਤਾਂ ਜਦੋਂ ਉਸ ਦੀ ਲਾਸ਼ ਮਿਲੀ ਤਾਂ ਉਸ ਦੇ ਜੇਬ ਦੇ ਵਿੱਚ ਇੱਕ ਵੀ ਪੈਸਾ ਨਹੀਂ ਸੀ। ਤਾਂ ਨਸ਼ੇ ਦੇ ਆਦੀਆਂ ਨੇ ਉਸ ਦਾ ਕਤਲ ਆ ਜਿਹੜਾ ਉਹ ਕੀਤਾ। ਤਾਂ ਇੱਕ ਵਿਅਕਤੀ ਨੂੰ ਕਾਬੂ ਆ ਜਿਹੜਾ ਪੁਲਿਸ ਦੇ ਵੱਲੋਂ ਕੀਤਾ ਗਿਆ ਸੀ, ਪਰ ਉਸ ਵਿਅਕਤੀ ਨੂੰ ਛੱਡ ਦਿੱਤਾ ਜਾਂਦਾ ਹੈ ਕਿਸੇ ਦੀ ਜ਼ਿੰਮੇਵਾਰੀ ਦੇ ਉੱਪਰ। ਤਾਂ ਇਹ ਇਲਜ਼ਾਮ ਨੇ ਜਿਹੜੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੁਲਿਸ ਦੇ ਉੱਪਰ ਲਗਾਏ ਗਏ ਨੇ ਕਿ ਜਿਹੜਾ ਵਿਅਕਤੀ ਕਾਬੂ ਕੀਤਾ ਗਿਆ ਸੀ ਉਸ ਨੂੰ ਛੱਡ ਦਿੱਤਾ ਗਿਆ। ਬਕਾਇਦਾ ਉਸ ਦੀ ਸੀਸੀਟੀਵੀ ਆ ਜਿਹੜੀ ਉਹ ਵੀ ਸਾਡੇ ਕੋਲ ਆ। ਤਾਂ ਪਰਿਵਾਰਕ ਮੈਂਬਰ ਲਗਾਤਾਰ ਕਹਿਣੇ ਨੇ ਕਿ ਅਸੀਂ ਸਬੂਤ ਦੇ ਆਧਾਰ ਦੇ ਉੱਪਰ ਇੱਕ ਮੁਲਜ਼ਮ ਨੂੰ ਫੜਾਇਆ ਸੀ, ਪਰ ਪੁਲਿਸ ਦੇ ਵੱਲੋਂ ਉਸ ਨੂੰ ਛੱਡ ਦਿੱਤਾ ਗਿਆ। ਤਾਂ ਇਸੇ ਗੱਲ ਨੂੰ ਲੈ ਕੇ ਥਾਣੇ ਦੇ ਬਾਹਰ ਜਿਹੜਾ ਧਰਨਾ ਉਹ ਦਿੱਤਾ ਗਿਆ। ਤਾਂ ਬਾਅਦ ਦੇ ਵਿੱਚ ਥਾਣਾ ਮੁਖੀ ਉੱਥੇ ਪਹੁੰਚਦਾ, ਤਾਂ ਥਾਣੇ ਮੁਖੀ ਦੇ ਵੱਲੋਂ ਇਹ ਵਿਸ਼ਵਾਸ ਦਿਵਾਇਆ ਜਾਂਦਾ ਹੈ ਕਿ ਅਸੀਂ ਸਵੇਰ ਤੱਕ ਸਾਰੀ ਕਾਰਵਾਈ ਹੈ ਜਿਹੜੀ ਉਹ ਕਰ ਲਵਾਂਗੇ ਤੇ ਜਿਹੜੇ ਇਸ ਮਾਮਲੇ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਕਾਬੂ ਆ ਜਿਹੜਾ ਉਹ ਕਰ ਲਵਾਂਗੇ। ਤਾਂ ਲੁਧਿਆਣਾ ਦਾ ਇਹ ਮਾਮਲਾ ਜਿੱਥੇ ਸਫਾਈ ਕਰਮਚਾਰੀ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਆ ਜਿਹੜੀ ਉਹ ਹੁੰਦੀ ਆ। ਤਾਂ ਘਰੋਂ ਆਪਣੇ ਬੱਚਿਆਂ ਦੇ ਲਈ ਕੇਕ ਲੈਣ ਲਈ ਗਿਆ ਸੀ, ਕਿਉਂਕਿ ਘਰ ਦੇ ਵਿੱਚ ਇੱਕ ਬੱਚੇ ਦਾ ਜਨਮ ਦਿਨ ਸੀ, ਤਾਂ ਕੇਕ ਲੈਣ ਦੇ ਲਈ ਘਰੋਂ ਸੱਤ ਵਜੇ ਨਿਕਲਿਆ। ਤਨਖਾਹ ਆਈ ਹੋਈ ਸੀ, ਤਨਖਾਹ ਕਢਵਾ ਕੇ ਆਪਣੀ ਜੇਬ ਦੇ ਵਿੱਚ ਪੈਸੇ ਪਾ ਕੇ ਬਾਜ਼ਾਰ ਦੇ ਲਈ ਗਿਆ ਸੀ, ਪਰ ਘਰ ਵਾਪਸ ਨਹੀਂ ਮੁੜਦਾ। ਤਾਂ ਸ਼ੱਕੀ ਹਾਲਾਤਾਂ ਦੇ ਵਿੱਚ ਉਸ ਦੀ ਲਾਸ਼ ਆ ਜਿਹੜੀ ਉਹ ਪਰਿਵਾਰਕ ਮੈਂਬਰਾਂ ਨੂੰ ਮਿਲਦੀ ਹੈ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਕਿ ਇਸ ਦਾ ਕਤਲ ਆ ਜਿਹੜਾ ਉਹ ਕੀਤਾ ਗਿਆ। ਤਾਂ ਪਰਿਵਾਰਕ ਮੈਂਬਰਾਂ ਦਾ ਇਹ ਵੀ ਕਹਿਣਾ ਹੈ ਕਿ ਗਿਆਰਾਂ ਹਜ਼ਾਰ ਰੁਪਇਆ ਇਸ ਦੀ ਜੇਬ ਦੇ ਵਿੱਚ ਸੀ, ਤਾਂ ਜਦੋਂ ਸਾਨੂੰ ਇਸ ਦੀ ਲਾਸ਼ ਮਿਲੀ ਤਾਂ ਉਸ ਦੀ ਜੇਬ ਦੇ ਵਿੱਚ ਕੋਈ ਵੀ ਪੈਸਾ ਨਹੀਂ ਸੀ। ਤਾਂ ਦੋ ਵਿਅਕਤੀਆਂ ਦੇ ਉੱਪਰ ਇਲਜ਼ਾਮ ਨੇ ਜਿਹੜੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਏ ਗਏ ਨੇ ਕਿ ਉਹ ਨਸ਼ੇ ਦੇ ਆਦੀ ਸੀ ਤੇ ਨਸ਼ੇ ਦੇ ਲਈ ਉਹਨਾਂ ਨੇ ਇਸ ਦੀ ਜੇਬ ਦੇ ਵਿੱਚੋਂ ਪੈਸੇ ਕੱਢੇ ਤੇ ਇਸ ਨੂੰ ਮਾਰ ਕੇ ਸੁੱਟ ਦਿੱਤਾ।
ਭਾਈ ਅਸੀਂ ਇਹਨਾਂ ਨੂੰ ਪ੍ਰੂਫ ਸਮੇਤ ਬੰਦਾ ਚੁਕਵਾਇਆ ਸੀਗਾ ਜੀ। ਇਹਨਾਂ ਨੇ ਉਹ ਬੰਦਾ ਵੀ ਛੱਡ ਦਿੱਤਾ ਹੈਗਾ ਆ। ਉੱਤੋਂ ਦੀ ਇਹ- ਉਹਦੀ ਜੇਬ 'ਚ ਗਿਆਰਾਂ ਹਜ਼ਾਰ ਰੁਪਈਆ ਸੀਗਾ ਮੁੰਡੇ ਦੀ ਮਰੇ ਉਹਦੀ। ਇਹਨਾਂ ਉਹ ਬ- ਦੋਸ਼ੀਆਂ ਨੇ ਉਹ ਵੀ ਪੈਸੇ ਕੱਢ ਲਏ, ਤਾਂ ਉਹਦਾ ਫੋਨ ਕੱਢ ਕੇ ਘੁੰਮਦੇ ਰਹੇ ਸਾਰੀ ਰਾਤ। ਤਿੰਨ ਵਜੇ ਲੋਕੇਸ਼ਨ ਇਹਨਾਂ ਨੇ ਆਪ ਦੱਸੀ ਕਿ ਤਿੰਨ ਵਜੇ ਲੋਕੇਸ਼ਨ ਉੱਥੇ ਹੀ ਚੱਲਦੀ ਪਈ ਕਸ਼ਮੀਰ ਨਗਰ ਦੀ, ਤੇ ਕਸ਼ਮੀਰ ਨਗਰ ਫੇਰ ਦੁਬਾਰਾ ਉਹਦੇ ਕਸ਼ਮੀਰ ਨਗਰ ਚੋਂ ਮਾਰ ਫੋਨ ਉਹਦੀ ਜੇਬ 'ਚ ਰਾਤੀ ਪਾਤਾ ਗਿਆ ਹੈਗਾ ਆ। ਭਾਈ ਉਹਨਾਂ ਨੂੰ ਪੈਸੇ ਦੇ ਕੇ ਉਹਨਾਂ ਨੂੰ ਮਾਰ ਦਿੱਤਾ ਆ ਜੀ। ਉਹਦੀ ਜੇਬ 'ਚ ਪੈਸੇ ਕੱਢੇ ਗਏ ਆ, ਗਿਆਰਾਂ ਹਜ਼ਾਰ ਰੁਪਈਆ ਜੀ। ਇਹ ਉਹਨਾਂ ਨੇ ਹੀ ਸ- ਸਮਾਨ ਲਾਂਦੇ, ਚਿੱਟਾ ਚੁੱਟਾ ਲਾਂਦੇ ਗਏ ਆ, ਉਹ ਚਿੱਟਾ ਲਾ ਕੇ ਇਹਨਾਂ ਨੇ ਸਮਾਨ ਸਮਾਨ ਦੇ ਪੈਸੇ ਕੱਢ ਲਏ ਸਾਰੇ ਉਹਦੇ। ਕਾਰਪੋਰੇਸ਼ਨ ਦੇ ਮੁਲਾਜ਼ਮ ਸੀਗਾ ਜੀ। ਹਾਂਜੀ।
ਹਾਂਜੀ, ਸੈਲਰੀ ਮਿਲੀ ਸੀਗੀ, ਸੈਲਰੀ ਸਾਰੇ। ਹਾਂਜੀ, ਉਹਨੇ ਉਹਨੇ ਗਿਆਰਾਂ ਹਜ਼ਾਰ ਰੁਪਇਆ ਕੱਢਿਆ ਜੀ। ਉਹ ਸਾਨੂੰ ਸਵੇਰੇ ਪਤਾ ਲੱਗਿਆ ਸਾਢੇ ਬਾਰਾਂ ਵਜੇ ਜੀ, ਜਦੋਂ ਉਹਦੀ ਲਾਸ਼ ਸਾਨੂੰ ਮਿਲੀ ਆ। ਲਾਸ਼ ਜੀ ਏਦਾਂ ਕੀ ਕਹਿੰਦੇ ਉਹਨੂੰ ਮਾਰ ਕੇ ਨਾ ਸਿੱਟਿਆ ਹੋਇਆ ਸੀ, ਨ- ਲਾਸ਼ ਆਹ ਸਾਰੀ ਰਾਤ ਉਹਨੂੰ ਫੋਨ ਕਰਦੇ ਰਹੇ ਆ, ਉਹਨੂੰ ਪਾਣੀ ਵਿੱਚ ਮਾਰਿਆ ਏ। ਉਹ ਕਿਹੜੀ ਗਲੀ ਨੰਬਰ ਕਿੰਨਾ ਜੀ? ਗਊਸ਼ਾਲਾ ਰੋਡ ਤੇ ਰੋਡ ਦੇ ਉੱਤੇ ਹੀ ਗਲੀ ਪੈਂਦੀ ਆ ਕਿ ਚੋਪੜੇ ਵਾਲੀ ਸਕੂਟਰ ਵਾਲੀ ਦੁਕਾਨ ਉਹਦੇ ਨਾਲ ਗਲੀ ਪੈਂਦੀ ਆ ਜੀ, ਉੱਥੇ ਮਾਰਿਆ। ਉਹਦਾ ਡੈਡੀ ਸੀਗਾ ਜੀ ਜਦੋਂ ਲੈ ਕੇ ਗਏ ਆ। ਹਾਂਜੀ, ਪੁਲਿਸ ਨੇ ਇਤਲਾਹ ਦਿੱਤੀ, ਬੰਦੇ ਚੁਕਵਾਏ ਆ, ਉਹਨੇ ਬੰਦੇ ਚੱਕ ਕੇ ਫੇਰ ਛੱਡ ਦਿੱਤੇ ਜੀ।
ਘਰੋਂ ਘਰੋਂ ਚੰਗੇ ਭਲੇ ਗਏ ਆ। ਗੁੜੀਆ ਦਾ, ਉਹਨਾਂ ਦੀ ਗੁੜੀਆ ਦਾ ਬਰਥਡੇ ਸੀ, ਉਹ ਸੈਲਰੀ ਕਢਾ ਕੇ ਲਿਆਈ, ਉਹਨਾਂ ਦੇ ਕੋਲੋਂ ਕਿਸੇ ਨੇ ਪੈਸੇ ਦੇ ਕੇ ਉਹਨਾਂ ਦੀ ਉਹਨਾਂ ਨੂੰ ਮਾਰ ਦਿੱਤਾ। ਕਾਕੂ ਨੇ ਮਾਰਿਆ ਉਹਨਾਂ ਨੂੰ, ਉਹਦੇ ਪੈਸੇ ਕੱਢ ਲਏ ਚਿੱਟੇ ਵਾਲਿਆਂ ਨੇ, ਉਹਨੂੰ ਮਾਰ ਦਿੱਤਾ।
ਤੇ ਉਹਨਾਂ ਨੇ ਪੂਰਾ ਆਸ਼ਵਾਸਨ ਦਿੱਤਾ, ਕੱਲ ਸਵੇਰੇ ਦਸ ਵਜੇ ਤੱਕ ਦੋਨੋਂ ਮੁੰਡੇ ਰਾਉਂਡ ਅਪ ਕੀਤੇ ਜਾਊਗੇ, ਜਿਹੜੀ ਬਣਦੀ ਕਾਰਵਾਈ ਹੈ ਉਹ ਮੁਕੰਮਲ ਕੀਤੀ ਜਾਊਗੀ।
ਕਾਰਨ ਕੀ ਹੋਇਆ ਜਿਹੜਾ?
ਕਾਰਨ ਕਾਰਨ ਭਈਆ ਸਾਨੂੰ ਵੀ ਨਹੀਂ ਪਤਾ। ਸ਼ਾਮੀ ਸੱਤ ਵਜੇ ਦਾ ਮੁੰਡਾ ਗਿਆ ਹੋਇਆ, ਬੱਚੇ ਦਾ ਜਨਮ ਦਿਨ ਸੀਗਾ, ਕੇਕ ਲੈਣ ਗਿਆ, ਮੁੜ ਕੇ ਨਹੀਂ ਆਇਆ। ਉਹ ਅਸੀਂ ਕੈਮਰੇ, ਇਹ ਸਫਾਈ ਕਰਮਚਾਰੀ ਹੈ, ਮੁਲਾਜ਼ਮ ਹੈ ਕਾਰਪੋਰੇਸ਼ਨ ਦਾ, ਸੰਨੀ ਕੁਮਾਰ। ਇਹਦੀ ਬੱਤੀ ਤੇਤੀ ਸਾਲ ਦੀ ਉਮਰ ਹੈ। ਇਹ ਸਾਡੇ ਤਿੰਨ ਨੰਬਰ ਦੀਆਂ ਵਾਲਮੀਕੀ ਮਹੱਲੇ 'ਚ।
ਕਾਰਨ ਕੀ ਰਿਹਾ ਉਹਨੂੰ ਮਾਰਨ ਦਾ?
ਕਾਰਨ ਭਾਈ ਸਾਹਿਬ, ਜਦੋਂ ਬੰਦੇ ਫੜੇ ਜਾਊਗੇ, ਤਫਤੀਸ਼ ਕਰੂਗੇ, ਤਾਂ ਹੀ ਪਤਾ ਚੱਲੂਗਾ ਨਾ। ਇਹ ਸਵੇ ਅਸੀਂ ਤਾਂ ਕੈਮਰਿਆਂ 'ਚੋਂ ਦੇਖ ਕੇ ਇਹਨਾਂ ਕੋਲ ਕੈਮਰੇ ਰਿਕਾਰਡਿੰਗ ਦਿੱਤੀ, ਇਹ ਕਹਿ ਰਹੇ ਆ ਕਿ ਸਵੇਰੇ ਦਸ ਵਜੇ ਬੰਦੇ ਇੱਥੇ ਹਾਜ਼ਰ ਹੋਊਗੇ। ਧਰਨਾ ਲਾਉਣ ਦਾ ਕਾਰਨ ਇਹ ਸੀਗਾ ਜੀ, ਇੱਕ ਬੰਦਾ ਫੜਿਆ ਸੀਗਾ ਇਹਨਾਂ ਨੇ, ਉਹ ਇਹਨਾਂ ਨੇ ਕਿਸੇ ਦੀ ਜ਼ਿੰਮੇਵਾਰੀ ਤੇ ਰੱਬ ਜਾਣੇ ਕਿੱਦਾਂ ਛੱਡਿਆ, ਛੱਡਤਾ। ਪਰ ਹੁਣ ਐਸਐਚਓ ਸਾਹਿਬ ਆਪ ਆਏ ਆ, ਉਹ ਕਹਿੰਦੇ ਮੇਰੀ ਜ਼ਿੰਮੇਵਾਰੀ ਹੈ, ਮੈਂ ਹੁਣੇ ਹੀ ਫੜ ਕੇ ਲਿਆਂਦਾ ਉਹਨੂੰ। ਕੱਲ ਸਵੇਰੇ ਦਸ ਵਜੇ ਤੱਕ ਮੁਕੰਮਲ ਜੋ ਕਾਰਵਾਈ ਬਣਦੀ ਉਹ ਆਪਾਂ ਕਰਾਂਗੇ। ਇਸ ਕਰਕੇ ਅਸੀਂ ਧਰਨਾ ਚੱਕ ਰਹੇ।